Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੇ ਦੀਪ ਜੀ ਆ ਰਹੇ ਆ ਤੇ ਹੁਣ ਆਪਾਂ ਦੀਦੀ ਨੂੰ ਛੱਡਣ ਚੱਲੇ ਆ। ਦੀਦੀ ਆਪਣੇ ਆਈ ਸੀ ਪੇਕੇ ਘਰ ਦੋ ਦਿਨ ਲਈ ਤੇ ਹੁਣ ਉਹਨੂੰ ਆਪਾਂ
ਨੀ ਕਾਲੋ, ਜਾਂ ਤਾਂ ਤੂੰ ਉਹ ਕਲਿੱਪ ਹੀ ਕੱਟ ਦਿਆ ਕਰ ਜਾਂ ਫਿਰ ਉਹ ਉੱਥੋਂ ਜਿਹੜੀ ਕਲਿੱਪ ਹੁੰਦੀ ਆ ਉਹਨੂੰ ਮਿਊਟ ਨਾ ਕਰਿਆ ਕਰ। ਸਾਨੂੰ ਐਵੇਂ ਟੈਨਸ਼ਨ ਪੈ ਜਾਂਦੀ ਵੀ ਇਹਨੇ ਅਜੇ ਕਿਹੜੀ ਗੱਲ ਕੀਤੀ ਜਿਹੜੀ ਸਾਨੂੰ ਨਹੀਂ ਪਤਾ ਲੱਗੀ, ਕਿਉਂ ਅਸੀਂ ਵੀ ਅੱਗੇ ਰੋਸਟ ਕਰਨਾ ਹੁੰਦਾ, ਸਾਨੂੰ ਫਿਰ ਗੱਲ ਦਾ ਨਹੀਂ ਪਤਾ ਲੱਗਦਾ। ਜਾਂ ਤਾਂ ਤੂੰ ਮਿਊਟ ਨਾ ਕਰਿਆ ਕਰ ਉੱਥੋਂ ਅਤੇ ਜਾਂ ਉਹ ਕਲਿੱਪ ਹੀ ਕੱਟ ਦਿਆ ਕਰ ਉੱਥੋਂ, ਠੀਕ ਆ।
बात तो सही है।
ਤੇ ਜੀ ਹੁਣ ਆਪਾਂ ਮਿਲਦੇ ਆ ਫਿਰ ਆਪਾਂ ਅੱਗੇ। ਤੇ ਹੁਣ ਆਪਾਂ ਰੈਡੀ ਹੋ ਗਏ ਸੀ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੇਰਾ ਸੂਟ ਕਿੱਦਾਂ ਲੱਗਿਆ।
ਸੂਟ ਤਾਂ ਤੇਰਾ ਬਹੁਤ ਸੋਹਣਾ, ਪਰ ਮੈਨੂੰ ਇੱਕ ਗੱਲ ਨਹੀਂ ਤੇਰੀ ਸਮਝ ਲੱਗੀ, ਤੂੰ ਆਪਦੇ ਝਾਟੇ 'ਚ ਕਾਹਤੋਂ ਹੱਥ ਮਾਰੀ ਜਾਵੇਂਗੀ? ਜਦੋਂ ਦੇਖੋ ਤੇਰਾ ਹੱਥ ਵਾਲਾਂ 'ਚ ਹੋਊਗਾ। ਜੂਆਂ ਜਾਆਂ ਤਾਂ ਨਹੀਂ ਤੇਰੇ ਕਿਤੇ? ਜੇ ਜੂਆਂ ਤਾਂ ਕਢਵਾ ਲਾ ਕਿਸੇ ਤੋਂ। ਉਹ ਸ਼ੈਂਪੂ ਆਉਂਦੇ ਆ ਵਧੀਆ, ਸਾਬਣਾਂ ਆਉਂਦੀਆਂ, ਲੈ ਲਾ, ਵਰਤ ਲਾ ਉਹ। ਜਦੋਂ ਦੇਖੋ ਇਹਦਾ ਹੱਥ ਵਾਲਾਂ 'ਚ, ਇਹਦਾ ਹੱਥ ਵਾਲਾਂ 'ਚ। ਜਾਂ ਤਾਂ ਹੱਥ ਨੂੰ ਆਪਦੇ ਨੂੰ ਬੰਨ੍ਹ ਲਿਆ ਕਰ ਕਾਸੇ ਨਾਲ ਵੀ ਹੱਥ ਵਾਲਾਂ 'ਚ ਨਾ ਜਾਣ ਤੇਰੇ।
ਹਾਂਜੀ, ਤੇ ਹੁਣ ਆਪਾਂ ਚੱਲੇ, ਠੀਕ ਆ ਮੈਂ ਬਾਏ। ਦੀਦੀ ਹੋ ਗਏ ਸੀ ਰੈਡੀ।
ਬਾਏ ਵੇਖ ਐਂ ਕਰਦੀ ਹੈ ਜਿਵੇਂ ਕਿਤੇ ਦਸ ਮਹੀਨੇ ਘਰੇ ਨਹੀਂ ਮੁੜਨਾ ਹੁੰਦਾ, ਵੀ ਆਥਣ ਨੂੰ ਤੂੰ ਘਰੇ ਆ ਜਾਣਾ। ਜਿਹਨੇ ਆਪਦੀ ਮਾਂ ਦੇ ਗਲੇ ਲੱਗਣਾ, ਜਿਹਨੇ ਮਿਲ ਕੇ ਜਾਣਾ, ਉਹਨੂੰ ਤਾਂ ਕੋਈ ਹੈ ਨਹੀਂ ਗਾ ਵੀ ਮੈਂ ਆਪਦੀ ਮਾਂ ਨੂੰ ਮਿਲ ਕੇ ਜਾਣਾ। ਉਹ ਤਾਂ ਮੋਟਰਸਾਈਕਲ 'ਤੇ ਦਾਲੇ ਝੋਲੇ ਚੱਕੀ ਖੜ੍ਹੀ ਹੈ ਵੀ ਚੱਲ ਚੱਲ ਛੇਤੀ ਚੱਲ ਗਏ, ਇਹਨਾਂ ਤਾਂ ਮੈਂ ਮਿਲਦੀ ਰਹੀ, ਇੱਥੇ ਹੀ ਰਹੀ ਹਾਂ, ਅਤੇ ਤੂੰ ਐਵੇਂ ਫੀਲਿੰਗਾਂ ਚੱਕੀ ਜਾਂਦੀ ਹੈ।
ਅਸੀਂ ਕਿ ਬਿਮਾਰ ਤੇ ਮੰਮਾ ਤੁਸੀਂ ਕੰਮ ਨਾ ਕਰਿਓ, ਆ ਕੇ ਮੈਂ ਖੁਦ ਕਰ ਲਵਾਂਗਾ।
ਜੇ ਤੈਨੂੰ ਇੰਨਾ ਹੀ ਫਿਕਰ ਸੀਗਾ ਆਪਦੀ ਮੰਮੀ ਦਾ, ਤੂੰ ਸਾਰਾ ਕੰਮ ਕਰਕੇ ਜਾਂਦੀ, ਕੰਮ ਕਾਹਤੋਂ ਛੱਡ ਕੇ ਚੱਲੀ ਆਂ? ਹੁਣ ਉਹ ਬੈਠੀ ਤੇਰੇ ਮੂੰਹ ਵੱਲ ਥੋੜ੍ਹੀ ਝਾਕੀ ਜਾਊਗੀ ਵੀ ਹਾਂ ਕਾਲੋ ਆਊਗੀ ਅਤੇ ਕੰਮ ਕਰੂਗੀ। ਤੇਰਾ ਕੀ ਪਤਾ ਤੂੰ ਉੱਥੇ ਭਲਾਂ ਦੀ ਰਾਤ ਰਹਿ ਪਏ, ਤੂੰ ਘਰੇ ਨਾ ਆਵੇ ਆਥਣ ਨੂੰ ਤੇ ਤੇਰੇ ਮੂੰਹ ਵੱਲ ਝਾਕੀ ਜਾਊਗੀ ਬੈਠੀ।
कौन है ये लोग? कहां से आते हैं ये?
ਜੀ ਆਪਾਂ ਦੀਦੀ ਕੇ ਘਰ ਨੇੜੇ ਪਹੁੰਚ ਗਏ ਆ ਤੇ ਮੈਂ ਥੋੜਾ ਤੁਰ ਕੇ ਆਉਣ ਲੱਗ ਗਈ, ਮੈਂ ਕਿਹਾ ਥੋੜਾ ਬਲੌਗ ਬਣ ਜੂਗਾ ਹਨਾ।
ਵਲੋਗ ਨਹੀਂ, ਤੂੰ ਫੁਕਰੀ ਮਾਰਨੀ ਸੀਗੀ ਜਿਹੜੀ ਮੋਟਰਸਾਈਕਲ 'ਤੇ ਵੱਜਣੀ ਨਹੀਂ ਸੀਗੀ। ਐਂ ਤੂੰ ਤੁਰ ਕੇ ਜਿਹੜਾ ਵਲੋਗ ਬਣਾਉਂਦੀ ਆ, ਤੂੰ ਐਂ ਲੋਕਾਂ ਨੂੰ ਦਿਖਾਉਂਦੀ ਆ ਵੀ ਹਾਂ ਮੈਂ ਯੂਟਿਊਬ 'ਤੇ ਵੀਡੀਓ ਬਣਾਉਂਦੀ ਹਾਂ ਅਤੇ ਆਪਦੇ ਜਲੂਸ ਤੂੰ ਆਪਦੀ ਆਪ ਕਢਵਾਉਂਦੀ ਆ। ਲੋਕਾਂ ਨੇ ਤਾਂ ਗਾਲਾਂ ਹੀ ਕੱਢਣੀਆਂ ਤੈਨੂੰ, ਕੋਈ ਸਲਾਹੁਣਾ ਨਹੀਂ ਗਾ ਵੀ ਹਾਂ ਦੇਖ ਲਓ ਕੁੜੀ ਵਲੋਗ ਬਣਾਉਂਦੀ ਹੈ। ਉਹ ਤਾਂ ਚੰਗੀਆਂ ਹੀ ਗਾਲਾਂ ਕੱਢਣਗੇ ਤੈਨੂੰ।
ਹਾਂਜੀ, ਤੇ ਆਪਾਂ ਫਾਈਨਲੀ ਦੀਦੀ ਕੇ ਘਰ ਆ ਗਏ ਸੀਗੇ। ਕੀ ਕਰਦੇ ਦੀਦੀ?
ਕਾਲੋ ਨੇ ਤਾਂ ਇੱਕ ਦਿਨ ਵਲੋਗ ਪਾਇਆ ਸੀਗਾ ਵੀ ਅਸੀਂ ਘਰ ਲੈ ਲਿਆ, ਅਤੇ ਇਹ ਘਰ ਤਾਂ ਇਹਦੀ ਭੈਣ ਦਾ, ਇੱਥੇ ਤਾਂ ਇਹਦੀ ਭੈਣ ਵਿਆਹੀ ਹੈ, ਅਤੇ ਐਵੇਂ ਝੂਠ ਮਾਰੀ ਜਾਂਦੀ ਸੀਗੀ ਅਸੀਂ ਘਰ ਲੈ ਲਿਆ। ਆਹ ਲੋਕੀ ਕਮੈਂਟਾਂ 'ਚ ਪੁੱਛ ਪੁੱਛ ਕਮਲੇ ਹੋ ਗਏ ਵੀ ਤੁਸੀਂ ਕਿੰਨੇ ਦਾ ਘਰ ਲਿਆ। ਜੇ ਇਹਨੇ ਘਰ ਲਿਆ ਹੁੰਦਾ ਤਾਂ ਤਾਂ ਹੀ ਦੱਸਦੀ ਵੀ ਹਾਂ ਕਿੰਨੇ ਦਾ ਲਿਆ।
ਆਪਾਂ ਦੀਪ ਦੀ ਵੇਟ ਕਰ ਰਹੇ ਹਾਂ ਤੇ ਦੀਪ ਵਰਗੇ ਆ ਗਿਆ।
ਕਾਲੋ, ਆਪਦੀ ਭੈਣ ਕੋਲੋਂ ਹੀ ਸਿੱਖ ਲੈ ਬੋਲਣ ਦਾ ਵੱਲ, ਉਹ ਕਿੰਨਾ ਸੋਹਣਾ ਬੋਲਦੀ ਹੈ, ਤੈਨੂੰ ਜਮਾਂ ਨਹੀਂ ਬੋਲਣ ਦੀ ਅਕਲ। ਦੀਪ ਵਰਗ ਨਹੀਂ ਹੁੰਦਾ, ਦੀਪ ਆ ਗਏ ਹੁੰਦਾ, ਥੋੜ੍ਹਾ ਪਿਆਰ ਨਾਲ ਬੋਲਿਆ ਕਰ। ਹੋਣ ਵਾਲਾ ਘਰ ਵਾਲਾ ਤੇਰਾ, ਥੋੜ੍ਹੀ ਜਿਹੀ ਇੱਜ਼ਤ ਤਾਂ ਦੇ ਦੇ ਉਹਨੂੰ ਵਿਚਾਰੇ ਨੂੰ।
ਕਿੰਨੇ ਦਿਨਾਂ ਬਾਅਦ?
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਤੇ ਮੈਨੂੰ ਤਾਂ ਵਿਸ਼ ਕੀਤਾ ਨਹੀਂ।
ਸਾਰਿਆਂ ਨੂੰ ਕਰਤਾ ਸਾਰਾ ਜੀ ਤੁਸੀਂ।
Thank you ਜਾਨ। ਇਹ ਮੇਰੇ ਲਈ ਲੈ ਕੇ ਆਏ ਹੋ?
ਨਹੀਂ ਨਹੀਂ ਭੈਣੇ, ਐਵੇਂ ਭੁਲੇਖੇ 'ਚ ਨਾ ਰਹੀਂ, ਇਹ ਤੇਰੇ ਵਾਸਤੇ ਨਹੀਂ ਗਾ, ਇਹ ਤਾਂ ਜਿਹੜੀ ਬਠਿੰਡੇ ਵਾਲੀ ਆਪਣੀ ਕਿਰਨ ਆ, ਉਹਦੇ ਵਾਸਤੇ ਆ।
ਇਹ ਫੜਾ ਦਿਓ। ਇਹ ਤਾਂ ਮੈਂ ਦੇਣਾ ਤੁਹਾਨੂੰ। ਉੱਤੇ ਹਲੋ, ਆ ਜਾਓ ਹੁਣ ਆਪਾਂ ਫੜਾ ਬੱਬੂ ਯਾਰ, ਆਪਾਂ ਉੱਪਰ ਚੱਲਦੇ ਹਾਂ। ਇੱਧਰ ਇੱਧਰ ਕਿੱਧਰ ਰਹਿੰਦੇ ਆ? ਕਿੱਧਰ ਹੈ? ਅਸੀਂ ਉੱਪਰ ਚੱਲੀਏ।
ਹਾਂ, ਰੋਜ਼ ਰਹਿਣ।
ਆ ਜਾਓ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰ। ਆ ਜਾ, ਚੰਗਾ ਬਾਈ।
ਦੀਪ ਦੇ ਯਾਰ ਦੋਸਤ ਵੀ ਕਹਿੰਦੇ ਹੋਣਗੇ ਵੀ ਆਹ ਕਿਹਨੇ ਆਈਟਮ ਲੱਭੀ ਆ, ਵੀ ਕੋਈ ਚੱਜ ਦੀ ਲੱਭ ਲੈਂਦਾ, ਨਾ ਇਹਨੂੰ ਕੋਈ ਬੋਲਣ ਦੀ ਅਕਲ ਨਾ ਕੁਛ, ਐਵੇਂ ਜਬਲੀਆਂ ਹੀ ਮਾਰੀ ਜਾਊਗੀ।
ਦੀਦੀ ਦੀ ਸਮੈਲ ਵੀ ਇਹਦੇ ਵਾਂਗੂ ਹੋ ਗਈ ਜਮਾ।
ਸਮੈਲ ਨਹੀਂ ਹੁੰਦਾ ਭਰਾਵਾ, ਸਮਾਈਲ ਹੁੰਦਾ। ਜੇ ਨਹੀਂ ਬੋਲਣਾ ਆਉਂਦਾ ਤਾਂ ਚੁੱਪ ਰਹਿ ਤੇ ਜਾਂ ਫਿਰ ਪੰਜਾਬੀ 'ਚ ਬੋਲ ਲੈ, ਜੇ ਨਹੀਂ ਅੰਗਰੇਜ਼ੀ 'ਚ ਬੋਲਣਾ ਆਉਂਦਾ, ਐਵੇਂ ਆਪਦੀ ਬੇਇੱਜ਼ਤੀ ਕਰਵਾਈ ਜਾਂਦਾ।
Happy marriage life.
ਜਿਹਦੇ ਨਾਲ ਵਿਆਹ ਹੋਇਆ ਉਹਦੇ ਨਾਲ ਤਾਂ ਕਟਵਾਇਆ ਨਹੀਂ ਕੇਕ, ਇਕੱਲੀ ਦਾ ਕਟਵਾ ਤਾ ਵੀ ਇਹਦਾ ਇਕੱਲੀ ਦਾ ਹੋਇਆ ਵਿਆਹ, ਤੇ ਦੂਜਾ ਵਿੱਚ ਐਵੇਂ ਖੁਸਰਾ ਜਿਹਾ ਤਾੜੀਆਂ ਮਾਰੀ ਜਾਂਦਾ। ਤੂੰ ਮੂੰਹ ਨਾਲ ਬੋਲ ਲਾ ਜਿਹੜਾ ਕੁਛ ਬੋਲਣਾ, ਐਵੇਂ ਤਾੜੀਆਂ ਮਾਰੀ ਜਾਂਦਾ ਵਿੱਚ।
ਹਾਂਜੀ, ਹੁਣ ਆਪਾਂ ਚੱਲੇ ਆ ਘਰੇ।
ਕੈਮਰਾ ਫੜਨ ਦਾ ਵੱਲ ਨੀ ਗਾ, ਲੱਗ ਗਈ ਵਲੌਗ ਬਣਾਉਣ।
ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਸੀ ਤੇ ਫਾਈਨਲੀ ਆਪਾਂ ਦੀਦੀ ਨੂੰ ਮਿਲ ਕੇ ਆ ਗਏ ਸੀਗੇ। ਤੇ ਘਰੇ ਆ ਕੇ ਫਿਰ ਆਪਾਂ ਕੰਮ ਕਾਰ ਕੀਤਾ, ਰੋਟੀ ਸਬਜ਼ੀ ਬਣਾ ਲਈ ਸੀਗੀ ਤੇ ਰਾਤ ਪੈ ਗਈ ਤੇ ਹਨਾ ਆਪਾਂ ਰੋਟੀ ਸਬਜ਼ੀ ਖਾ ਲਈ।
ਸਾਰੀ ਠੰਡ ਲੰਘ ਗਈ ਪਰ ਤੇਰੀ ਇਹ ਜਿਹੜੀ ਕੋਟੀ ਇਹ ਨਹੀਂ ਲੱਥੀ, ਇਹ ਵੀ ਵਿਚਾਰੀ ਚਿੱਟੀ ਤੋਂ ਪੀਲੀ ਹੋ ਗਈ ਆ, ਕਦੇ ਲਾਹ ਕੇ ਉਹਨੂੰ ਧੋ ਵੀ ਲਿਆ ਕਰ।
ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ।
ਸਬਸਕ੍ਰਾਈਬ ਹੁੰਦਾ ਭੈਣੇ, ਸਬਸਕ੍ਰਾਈਬਰ ਨਹੀਂ ਹੁੰਦਾ।
ये क्या है?
ਹਾਂਜੀ, ਫਿਰ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।